ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦਾ ਸ਼ਹਿਰ ਮੋਹਾਲੀ, ਜਿੱਥੇ ਚੋਰੀਆਂ 'ਚ ਵਾਧਾ ਹੁੰਦਾ ਜਾ ਰਿਹਾ ਸੀ, ਮਾਰਕੀਟਾਂ 'ਚ ਚੋਰੀਆਂ ਦਾ ਸਿਲਸਿਲਾ ਜਾਰੀ ਸੀ, ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਜਾ ਰਹੇ ਸਨ। ਹੁਣ ਪੁਲਿਸ ਨੂੰ ਉਸ ਦਾ ਭਾਰੀ ਸਫਲਤਾ ਮਿਲੀ, ਜਦੋਂ ਸੁਰਾਗ ਮਿਲਣ ਤੇ ਦੋ ਨੇਪਾਲੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਮਾਰਕੀਟ 'ਚ ਚੋਰੀ ਕਰਦੇ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਮੋਹਾਲੀ ਹਰਸਿਮਰਨਜੀਤ ਸਿੰਘ ਬਾਲੀ ਸੰਧੂ ਕੀ ਜਾਣਕਾਰੀ ਦੇ ਰਹੇ ਨੇ।
ਬੇਸਿਕਲੀ ਸਾਡੇ ਬਿਆਸੀ ਦੇ ਵਿੱਚ ਨਾ ਕਾਫੀ ਬਿਆਸੀ ਦੇ ਐਰੋ ਸਿਟੀ, I T city ਦੇ ਵਿੱਚ ਕਈ ਸ਼ੋਰੂਮਾਂ ਦੇ ਵਿੱਚੋਂ ਕਈ ਤਰ ਚੋਰੀਆਂ ਹੋ ਰਹੀਆਂ ਸੀ ਪਿਛਲੇ ਦਿਨਾਂ ਦੇ ਵਿੱਚ। ਉਹਦੇ ਵਿੱਚ I T city ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਅਸੀਂ ਦੋ ਮੁਲਜ਼ਮ ਫੜੇ ਆ, ਰਮੇਸ਼ ਬਹਾਦਰ ਸਨ ਆਫ ਦਿਲ ਬਹਾਦਰ, ਜੋ ਕਿ ਨੇਪਾਲ ਦੇ ਰਹਿਣ ਵਾਲੇ ਆ, ਅਤੇ ਇੱਕ ਹੈਗਾ ਦੀਪਕ ਪੁੱਤਰ ਵੀਰ ਬਹਾਦਰ, ਇਹ ਵੀ ਨੇਪਾਲ ਦਾ ਹੈ। ਇਹ ਸੈਕਟਰ ਅੱਸੀ ਮੌਲੀ ਬੈਦਵਾਨ ਦੇ ਵਿੱਚ ਹਾਲ ਕਿਰਾਏ 'ਤੇ ਸੀਗਾ। ਇਹ ਦੋਵਾਂ ਕੋ ਇਹ ਏਅਰਪੋਰਟ ਵੱਲੋਂ ਆ ਰਹੇ ਸੀਗੇ ਅਤੇ ਜਦੋਂ ਇਹ ਪੁਲਿਸ ਪਾਰਟੀ ਨੂੰ ਵੇਖ ਕੇ ਅਤੇ ਇਹਨਾਂ ਦੇ ਸਕੂਟਰੀ 'ਤੇ ਆ ਰਹੇ, ਜਦੋਂ ਚੈਕਿੰਗ ਦੌਰਾਨ ਪੁਲਿਸ ਨੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਇਹਦੇ ਵਿੱਚ ਅਮਿਤ ਖੰਨਾ, ਜਿਹੜਾ ਕਿ ਕੰਪਲੇਨੈਂਟ ਹੈ, ਜਿਹਦੇ ਚੋਰੀ ਚੋਰੀ ਹੋਈ ਸੀਗੀ, ਉਹਦੇ ਵਿੱਚ ਉਹ ਐਫ ਆਈ ਆਰ ਨੰਬਰ ਇੱਕ ਸੌ ਪੰਤਾਲੀ ਡੇਟਡ ਅਠਾਰਾਂ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਦੀ ਚਾਰ, ਤਿੰਨ ਸੌ ਪੰਜ ਦੀ ਏ ਬੀ ਐਨ ਐਸ ਥਾਣਾ I T city 'ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀ ਅਤੇ ਹੋਰ ਵੀ ਚੋਰੀਆਂ ਸੀ ਜਿਹੜੀਆਂ ਕਿ ਇਹਨਾਂ ਕੋਲ ਰਿਕਵਰ ਕਰਾਈਆਂ, ਅਰੈਸਟ ਕੀਤੇ ਹੈ। ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋਲ ਦੋ ਸਕੂਟਰੀਆਂ ਵੀ ਸਾਨੂੰ ਮਿਲੀਆਂ ਜਿਹਦੇ 'ਤੇ ਇਹ ਵਾਰਦਾਤ ਕਰਦੇ ਸੀ।
ਕਿੰਨੇ ਦੀ ਚੋਰੀ ਸੀ, ਕਿੰਨਾ ਜਿਹੜਾ ਸਮਾਨ ਲੈ ਕੇ ਗਏ ਜੀ, ਜਿਹੜੀ ਇਕਾਸੀ ਸੈਕਟਰ?
ਇਹ ਇਹਦੇ ਦੇ ਅੱਡ ਅੱਡ ਮੁਕੱਦਮਿਆਂ ਦੀ ਅੱਡ ਅੱਡ ਚੋਰੀਆਂ ਅਤੇ ਜਿੰਨੇ ਜਿੰਨੇ ਵੀ ਹੈਗੀ ਸੀਗੀ ਉਹਦੀ ਉਹਦੇ 'ਤੇ ਅਸੀਂ ਰਿਕਵਰ ਟੋਟਲ ਰਿਕਵਰ ਕੀਤੀਆਂ।
ਇਹ ਸਾਰੇ ਸ਼ੋਰੂਮਾਂ ਤੋਂ ਚੋਰੀਆਂ ਕਰਦੇ ਨੇ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਰੇਕੀ ਕਿਵੇਂ ਕਰਦੇ ਸੀ?
ਇਹ ਬੇਸਿਕਲੀ ਦਿਨੇ ਰੈਕੀ ਕਰਦੇ ਸੀਗੇ ਅਤੇ ਰਾਤ ਨੂੰ ਫਿਰ ਇਹ ਟਾਰਗੇਟ ਕਰਦੇ ਸੀਗੇ। ਲੇਟ ਨਾਈਟ ਵੀ ਕਰਦੇ ਸੀਗੇ ਕਈ ਵਾਰ, ਮਤਲਬ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਵੀ, ਪਰ ਕਈ ਦੋ ਤਿੰਨ ਵਜੇ ਤੋਂ ਬਾਅਦ ਵੀ ਕਰਦੇ।
ਇਹ ਮਤਲਬ ਨੇਪਾਲੀ ਨੇ।
ਜਿਹੜਾ ਅਮਿਤ ਦੇ ਕਹਿੰਦੇ ਕਿ ਨੇਪਾਲੀ ਆ, ਉੱਥੇ ਨੌਕਰ ਸੀਗਾ, ਇਹ ਜਾਣਕਾਰੀ ਮਿਲੀ ਹੈ।
ਇਹ ਇਹ ਬੇਸਿਕਲੀ ਇਹਨਾਂ ਦਾ ਕੰਮ ਕੀ ਸੀਗਾ ਵੀ ਇਹ ਆਪਣਾ ਇਹਨਾਂ ਦਾ ਬੇਸਿਕਲੀ ਪਿਛਲੇ ਮਹੀਨੇ ਡੇਢ ਤੋਂ ਪਹਿਲਾਂ ਤੇ ਕੰਮਕਾਜ ਕਰਦੇ ਸੀਗੇ ਦਿਹਾੜੀ ਦੱਪੇ ਦਾ, ਪਰ ਪਿਛਲੇ ਡੇਢ ਦੋ ਮਹੀਨਿਆਂ ਤੋਂ ਲਗਾਤਾਰ ਹੀ ਇਹ ਚੋਰੀਆਂ ਦੇ ਮਤਲਬ ਆਪਣਾ ਖਾ ਪੀ ਲੈਂਦੇ ਸੀਗੇ, ਤਾਂ ਇਹ ਨਸ਼ਾ ਵਗੈਰਾ ਵੀ ਕਰਦੇ ਸੀਗੇ, ਜਿਹੜਾ ਇਹਦੇ ਤੋਂ ਜੋ ਵੱਟਦੇ ਸੀਗੇ ਉਹਦੇ ਆਪਣੇ ਉਹਦੇ 'ਤੇ ਨਸ਼ਾ ਵਗੈਰਾ।
ਇਸ।